ਪ੍ਰਧਾਨ SGPC ਨੂੰ ਮੰਗ ਪੱਤਰ ਦੇ ਕੇ ਆਏ ਹਾਂ, ਸਲਾਹ ਵੀ ਦੇਣ ਵਾਸਤੇ ਆਏ ਹਾਂ ਕਿ ਜੋ ਮਾਹੌਲ ਜੰਗ ਦਾ ਬਣ ਰਿਹਾ ਭਾਰਤ ਤੇ ਪਾਕਿਸਤਾਨ ਦੇ ਵਿੱਚ, ਉਹ ਇਨਸਾਨੀਅਤ ਵਾਸਤੇ, ਪੰਜਾਬ ਵਾਸਤੇ ਤੇ ਖਾਸ ਕਰਕੇ ਸਿੱਖਾਂ ਵਾਸਤੇ ਬਹੁਤ ਘਾਤਕ ਹੈ। ਸਾਡੇ ਗੁਰਧਾਮਾਂ ਨੂੰ ਦੋਨੋਂ ਪਾਸੇ ਵਸਨੀਕ ਹੈਗੇ ਆ, ਨਨਕਾਣਾ ਸਾਹਿਬ ਹੈਗੇ, ਪੰਜਾ ਸਾਹਿਬ ਹੈਗੇ, ਕਰਤਾਰਪੁਰ ਸਾਹਿਬ ਹੈਗੇ। ਔਰ ਜਿਹੜਾ ਇਹ ਜੰਗ 26 ਬੰਦਿਆਂ ਦੀ ਬਹੁਤ ਬੇਰਹਿਮੀ ਨਾਲ ਮਾਰੇ ਗਏ ਆ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪਰ ਇਨਸਾਫ ਦਾ ਮਤਲਬ ਪੜਤਾਲ ਕਰਕੇ ਉਸ ਤੋਂ ਬਾਅਦ ਜਿਹੜਾ ਸਜ਼ਾ ਹੁੰਦੀ ਹੈ ਉਸ ਅਧੀਨ ਹੋਣਾ ਚਾਹੀਦਾ ਹੈ। ਪਰ ਜਿਹੜਾ ਪੂਰੇ ਮੁਲਕ ਨੂੰ ਮਿਲਟਰੀ ਦੇ ਹਵਾਲੇ ਕਰਕੇ ਔਰ ਇੱਥੇ ਜੰਗ ਦਾ ਮਾਹੌਲ ਪੈਦਾ ਕਰ ਦੇਣਾ, ਜੋ ਆਪਣੇ ਆਪ 'ਚ ਇੱਕ ਬਹੁਤ ਵੱਡਾ ਭੈ ਹੈਗਾ। ਔਰ ਇਹ ਪੰਜਾਬ ਪਰਮਾਣੂ ਸ਼ਸਤਰ ਦੇ ਯੁੱਗ ਦੇ ਵਿੱਚ ਜੰਗ ਦਾ ਮੈਦਾਨ ਬਣ ਜਾਣਾ, ਇਹ ਬਹੁਤ ਘਾਤਕ ਗੱਲ ਹੈਗੀ ਹੈ, ਜਿਹਦੇ ਨਾਲ ਪੂਰੇ ਪੰਜਾਬ, ਚਾਹੇ ਲਹਿੰਦਾ ਚਾਹੇ ਚੜ੍ਹਦਾ, ਉਹਦੀ ਤਬਾਹੀ ਹੋ ਜਾਊਗੀ। ਜਿਹੜਾ ਪਾਣੀਆਂ ਦਾ ਹਮਲਾ ਕੀਤਾ ਹੈਗਾ ਉਹ ਵੀ ਗੈਰ ਕਾਨੂੰਨ ਹੈ, ਟ੍ਰੀਟੀ ਤੋਂ ਬਾਹਰ ਹੈ, ਇੰਟਰਨੈਸ਼ਨਲ ਹਿਊਮੈਨੀਟੇਰੀਅਨ ਲਾਅ ਦੇ ਅਧੀਨ ਇਹ ਵਾਰ ਕ੍ਰਾਈਮ ਹੈ। ਇਹ ਜਿਹੜੀ ਹਾਲਾਤ ਬਣ ਰਹੇ ਹੈਗੇ ਆ, ਇਹਦੇ ਵਿੱਚ ਸਾਨੂੰ ਫਿਕਰ ਬਹੁਤ ਹੈ ਕਿ ਸਾਡੇ ਕੌਮ ਦਾ ਨੁਕਸਾਨ ਵੱਡਾ ਹੋ ਜਾਊਗਾ, ਜਿਸ ਕਰਕੇ ਅੱਜ ਅਸੀਂ SGPC ਦੇ ਪ੍ਰਧਾਨ ਨੂੰ ਮੰਗ ਪੱਤਰ ਦਿੱਤਾ ਹੈਗਾ, ਸਲਾਹ ਦਿੱਤੀ ਹੈ ਕਿ ਇਹਦੇ ਬਾਰੇ ਬੋਲ ਕੇ ਦੋਨੋਂ ਭਾਰਤ ਤੇ ਪਾਕਿਸਤਾਨ ਨੂੰ ਜੰਗ ਤੋਂ ਪਿੱਛੇ ਮੋੜਨ ਦਾ ਯਤਨ ਕਰਨ। ਇਸ ਤੋਂ ਇਲਾਵਾ ਅਸੀਂ ਯੂਨਾਈਟਿਡ ਨੇਸ਼ਨ ਨੂੰ ਵੀ ਚਿੱਠੀ ਭੇਜੀ ਹੋਈ ਹੈ, ਅਸੀਂ ਹੋਰ ਸੰਸਥਾਵਾਂ ਜਿਹੜੀਆਂ ਟਰੈਕ 3 ਡਿਪਲੋਮੇਸੀ ਕਰਦੀਆਂ ਉਹਨਾਂ ਨੂੰ ਵੀ ਭੇਜਿਆ ਹੋਇਆ ਹੈਗਾ। ਔਰ ਅਸੀਂ ਅੱਜ ਆਪਣੇ ਸਿੱਖੀ ਦੀ ਸੰਸਥਾ ਨੂੰ ਵੀ ਬੇਨਤੀ ਕਰਦੇ ਹਾਂ ਇਹ ਮੁੱਦਾ ਪਹਿਲ ਤੇ ਚੱਕਣ।
ਲੇਕਿਨ ਮਾਨ ਸਾਹਿਬ, ਲਗਾਤਾਰ ਹੀ ਮੌਕ ਡਰਿਲਸ ਕੀਤੀਆਂ ਜਾ ਰਹੀਆਂ ਨੇ ਬਲੈਕ ਆਊਟ ਕਰਕੇ, ਲੱਗਦਾ ਨਹੀਂ ਕਿ ਲੋਕਾਂ 'ਚ ਭੈ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂ, ਬਲੈਕਆਊਟ ਹੋ ਰਹੇ ਹੈਗੇ ਆ, ਜੰਗ ਦੀਆਂ ਤਿਆਰੀਆਂ ਹੋ ਰਹੀਆਂ ਔਰ ਇਹ ਭੈ ਕਰਕੇ ਹੀ ਅਸੀਂ ਆਪਣੇ ਸਿੱਖੀ ਦੀ ਸੰਸਥਾਵਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਤੁਸੀਂ ਅਮਨ ਤੇ ਸ਼ਾਂਤ ਦੇ ਰਾਹ ਦੇ ਪੱਖ ਤੇ ਤੋਰੋ। ਇਨਸਾਫ ਜ਼ਰੂਰ ਲੈਣਾ ਚਾਹੀਦਾ ਹੈ, ਕਾਨੂੰਨ ਅਧੀਨ ਲੈਣਾ ਚਾਹੀਦਾ ਹੈ। ਜੰਗਾਂ ਰਾਹੀਂ ਇਨਸਾਫ ਹੋਰਾਂ ਦਾ ਬਹੁਤ ਨੁਕਸਾਨ ਹੋ ਜਾਊਗਾ। ਹੁਣ ਦੇਖੋ, ਸਿੱਖਾਂ ਦਾ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਉੱਥੇ army, navy, air force, ITBP, BSF, CRP ਸਾਰੀਆਂ ਹੈੱਡਕੁਆਟਰ ਕੇਂਦਰਿਤ ਸੀਗੀਆਂ, ਪਰ ਉਦੋਂ ਤਾਂ ਇਹ ਤੁਰੀਆਂ ਨਹੀਂ ਹੈਗੀਆਂ। ਹੁਣ ਜਦ 26 ਬੇਕਸੂਰ ਵਿਅਕਤੀ, ਜਿਨ੍ਹਾਂ ਵਿੱਚੋਂ ਇੱਕ ਕ੍ਰਿਸਚੀਅਨ, ਇੱਕ ਨੇਪਾਲੀ, ਬਾਕੀ ਹਿੰਦੂ ਸੀ, ਉਹਨਾਂ ਨੂੰ ਮਾਰਿਆ ਤਾਂ ਸਾਨੂੰ ਅਫਸੋਸ ਬਹੁਤ ਹੈ। ਪਰ ਐ ਤਾਂ ਸਿੱਖਾਂ ਨੂੰ ਉਰੇ ਆਪਣੇ ਜਸਵੰਤ ਸਿੰਘ ਖਾਲੜਾ ਨੇ ਦਿਖਾਇਆ, 25,000 ਲਾਸ਼ਾਂ ਸਿੱਖਾਂ ਦੀਆਂ ਉਰੇ ਪੁਲਿਸ ਨੇ ਫੂਕੀਆਂ ਹੈਗੀਆਂ, ਕਤਲੇਆਮ ਬਹੁਤ ਹੋਏ ਆ। ਇਹਦਾ ਮਤਲਬ, ਇਹਦਾ ਜਵਾਬ ਇਹ ਥੋੜੀ ਹੁੰਦਾ ਕਿ ਤੁਸੀਂ ਜੰਗ ਲੜ ਲਓ, ਜਿਹਦੇ ਵਿੱਚ ਲੱਖਾਂ ਦੇ ਤਾਦਾਦ 'ਚ ਬੰਦੇ ਮਰਨ ਦੀ ਨੌਬਤ ਆ ਸਕਦੀ ਹੈਗੀ ਹੈ। ਸੋ ਅਸੀਂ ਤਾਂ ਇਹ ਗੱਲ ਸਮਝਾਉਣ ਆਏ ਹਾਂ ਕਿ ਇਹਦੇ ਬਾਰੇ ਆਪਾਂ ਹੁਣ ਬੋਲੀਏ, ਨਾ ਕਿ ਬਾਅਦ 'ਚ ਆਪਾਂ ਸੰਸਕਾਰਾਂ ਤੇ ਸ਼ਹਾਦਤਾਂ ਮੰਨੀਏ।
ਲੱਗਦਾ ਨਹੀਂ ਕਿ ਮੋਦੀ ਆਪਣੀ ਜਿਹੜੀ ਫੇਲਿਅਰ ਹੈ ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਬਹੁਤ ਵੱਡਾ ਇਹ ਜਿਹੜਾ ਕਲੈਪਸ ਹੋਇਆ ਇਹ ਟੈਰਰਿਸਟ ਤਰਫ ਪਹੁੰਚੇ ਨੇ?
ਹਾਂਜੀ, ਬਿਲਕੁਲ ਫੇਲੀਅਰ ਹੈ, ਪਰ ਮੋਦੀ ਸਾਹਿਬ ਨੇ ਇਹ ਗੇਮ ਬਹੁਤ ਪੁਰਾਣੀ ਖੇਡੀ ਹੈ। RSS ਦਾ, ਹਿੰਦੂ ਮਹਾਸਭਾ ਦਾ ਮੁਖੀ ਸਾਵਰਕਰ ਹੋਇਆ, ਉਹਨੇ ਹਿੰਦੂਆਂ ਨੂੰ ਇਕੱਠੇ ਕਰਨ ਵਾਸਤੇ ਸਲਾਹ ਹਮੇਸ਼ਾ ਕੀਤੀ ਸੀ ਕਿ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੇ ਬਰਖਲਾਫ ਕੰਮ ਕਰੋ। ਇਹ ਟਾਰਗੇਟਿੰਗ ਗੋਧਰਾ 'ਚ ਵੀ ਕੀਤੀ ਹੈ ਔਰ ਅਸੀਂ ਦੇਖਿਆ ਕਿ ਜੰਮੂ ਕਸ਼ਮੀਰ 'ਚ ਹਿਊਮਨ ਰਾਈਟਸ ਅਬਿਊਜ਼ਸ ਬਹੁਤ ਹੋਏ ਹੈ ਔਰ ਜਿਹੜੇ ਉੱਥੇ ਲੋਕਲ ਕਸ਼ਮੀਰੀ ਸੀ, ਉਹ ਵੀ ਕਹਿੰਦੇ ਆ ਕਿ ਇਹਦੇ ਵਿੱਚ ਸ਼ਾਮਲ ਸੀਗੇ। ਹੁਣ ਇਹੋ ਜਿਹੀ ਸਥਿਤੀ ਬਣਾਉਣਾ, ਕਿਸੇ ਕੌਮ ਦੇ ਉੱਤੇ ਜ਼ਬਰ ਕਰਨੀ, ਇਹ ਮੈਂ ਸਮਝਦਾ ਇੱਕ ਗਲਤ ਪ੍ਰੈਕਟਿਸ ਹੈ। ਇਹ ਪਿਛਲੇ ਚੋਣਾਂ 'ਚ ਉਹਨਾਂ ਨੇ ਕਿਹਾ ਕਿ ਅਸੀਂ ਬਾਰਡਰ ਕ੍ਰਾਸ ਕਰਕੇ ਆਪਣੇ ਵਿਰੋਧੀਆਂ ਨੂੰ ਮਾਰਾਂਗੇ। ਹਰਦੀਪ ਸਿੰਘ ਨਿੱਜਰ ਔਰ ਗੁਰਪਤਵੰਤ ਸਿੰਘ ਪੰਨੂ, ਖੰਡਾ ਸਾਹਿਬ ਦੇ ਕੇਸ ਸਾਡੇ ਸਾਹਮਣੇ ਹੈ। ਬਾਹਰਲੀਆਂ ਸਰਕਾਰਾਂ ਨੇ ਦਿਖਾਇਆ ਕਿ ਇੰਡੀਆ ਨੇ ਕ੍ਰਾਸ ਬਾਰਡਰ ਟੈਰਰਿਜ਼ਮ ਕੀਤੀ ਹੋਈ ਹੈ। ਅੱਜ ਜਦ ਆਪਣੇ ਨਾਲ ਹੋ ਰਹੀ ਹੈ, ਇਹਨੂੰ ਕਾਨੂੰਨ ਦੇ ਤਰੀਕੇ ਨਾਲ ਨਿਪਟਣਾ, ਇਨਸਾਫ ਦਿਵਾਉਣਾ ਅਸੀਂ ਮੰਨਦੇ ਹਾਂ, ਪਰ ਪੂਰੇ ਦੇਸ਼ ਨੂੰ ਜੰਗ 'ਚ ਲੈ ਕੇ ਜਾਣਾ, ਜਿਹਦੇ ਵਿੱਚ ਸਿੱਖਾਂ ਦੀ, ਪੰਜਾਬ ਦੀ ਤਬਾਹੀ ਸਭ ਤੋਂ ਜ਼ਿਆਦਾ ਹੋਊਗੀ, ਉਹ ਬਹੁਤ ਗਲਤ ਐਕਸ਼ਨ ਹੈਗਾ।
ਮਾਨ ਸਾਹਿਬ, ਤੁਸੀਂ ਬਾਰਡਰ ਤੇ ਵੀ ਜਾ ਰਹੇ ਹੋ, ਕੀ ਕੀ ਜਾਇਜ਼ਾ ਲਿੱਤਾ ਜਾਏਗਾ ਜੀ ਬਾਰਡਰ ਤੇ ਜਾ ਕੇ?
ਬਾਰਡਰ ਤੇ ਅਸੀਂ ਇਹੀ ਮੰਗ ਜਿਹੜੀ ਉਰੇ ਰੱਖ ਰਹੇ ਹਾਂ, ਆਮ ਜ਼ਿਮੀਂਦਾਰਾਂ 'ਚ ਬਾਰਡਰ ਬੈਲਟ ਜਿਹੜੀ 10 ਕਿਲੋਮੀਟਰ ਤਾਈਂ 1965 71 ਦੇ ਵਿੱਚ ਇਵੈਕਿਊਏਟ ਕੀਤੀ ਗਈ ਸੀਗੀ, ਉਸ ਮੌਕੇ ਦੇ ਉੱਤੇ ਲੋਕਾਂ ਦੀ ਖੇਤੀ ਖੜ੍ਹ ਗਈ, ਮਜ਼ਦੂਰਾਂ ਦੀਆਂ ਦਿਹਾੜੀਆਂ ਰੁਕ ਗਈਆਂ, ਬੱਚਿਆਂ ਦੀਆਂ ਪੜ੍ਹਾਈਆਂ ਖਤਮ ਹੋ ਗਈਆਂ, ਘਰ ਉੱਜੜ ਗਏ, ਚੁੱਲ੍ਹੇ ਬੁਝ ਗਏ ਔਰ ਨਾਲ ਹੀ ਜਾ ਕੇ ਅੰਦਰ ਆਪਣੇ ਰਿਸ਼ਤੇਦਾਰਾਂ ਤੇ ਬੋਝ ਬਣ ਗਏ। ਇਹ ਸਾਡੀ ਕਮਾਈ ਨੂੰ ਰੋਕ ਪਾਉਂਦੇ ਆ। ਇੱਥੇ ਇੰਡਸਟਰੀ ਨਹੀਂ ਆਉਂਦੀ, ਇੱਥੇ ਬਾਰਡਰ ਦੇ ਉੱਤੇ ਤਾਰਾਂ ਲੱਗ ਜਾਂਦੀ ਆ, ਆਵਾਜਾਈ ਆਪਣੇ ਖੇਤਾਂ ਨੂੰ ਰੁਕ ਜਾਂਦੀਆਂ, ਲੈਂਡਮਾਈਨਸ ਲਾਈ ਜਾਂਦੀਆਂ, ਮੁਆਵਜ਼ੇ ਨਹੀਂ ਮਿਲਦੇ। ਇਹ ਬਹੁਤ ਪਰੇਸ਼ਾਨੀਆਂ ਪੰਜਾਬ ਨੂੰ ਪਹਿਲਾਂ ਆ ਚੁੱਕੀਆਂ ਤੇ ਹੁਣ ਵੀ ਸਾਨੂੰ ਡਰ ਹੈ ਕਿ ਹੋਊਗਾ।
ਲੱਗਦਾ ਏਜੰਸੀਆਂ ਦਾ ਫੇਲਿਅਰ ਹੈ ਜੀ ਸਾਰੀ ਜਗ੍ਹਾ ਤੇ ਜਿਹੜਾ ਅਟੈਕ ਹੋਇਆ?
ਬਿਲਕੁਲ ਫੇਲੀਅਰ ਹੈਗਾ ਜੀ। ਉੱਥੇ ਸਿਕਿਉਰਿਟੀ ਦਾ ਵੀ ਫੇਲੀਅਰ ਹੈ, ਇੰਟੈਲੀਜੈਂਸ ਦਾ ਵੀ ਫੇਲੀਅਰ ਹੈ। ਸਿਕਿਉਰਿਟੀ ਉੱਥੇ ਉਹਨਾਂ ਨੇ ਪ੍ਰੋਵਾਈਡ ਨਹੀਂ ਕੀਤੀ, ਉੱਥੇ ਪੁਲਿਸ ਦੀਆਂ ਚੌਂਕੀਆਂ ਨਹੀਂ ਸੀ ਲੱਗੀਆਂ, ਉੱਥੇ ਕੋਈ ਨੇੜੇ ਫੋਰਸ ਨਹੀਂ ਸੀਗੀ, ਜਿਸ ਕਰਕੇ ਜਿਹੜੇ ਅਪਰਾਧੀ ਸੀ ਉਹ ਭੱਜ ਗਏ। ਉਹ ਸਿਕਿਉਰਿਟੀ ਦੀ ਵੀ ਫੇਲੀਅਰ ਹੈ, ਇੰਟੈਲੀਜੈਂਸ ਤਾਂ ਹੈ ਹੀ ਹੈ, ਕਿਉਂਕਿ ਇਹਨਾਂ ਨੇ ਟਾਈਮ ਸਿਰ ਇਹਨੂੰ ਬੁੱਝਿਆ ਨਹੀਂ, ਦੇਖਿਆ ਨਹੀਂ, ਕੀਤਾ ਨਹੀਂ। ਸੋ ਅਸੀਂ ਸਮਝਦੇ ਹਾਂ ਦੋਨੋਂ ਫੇਲੀਅਰ ਹੈ।
ਠੀਕ।